ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ S P S hospital ਦੇ ਵੱਲੋਂ ਜਿੱਥੇ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ, ਉੱਥੇ ਹੀ ਸਮਾਜ ਭਲਾਈ ਦੇ ਖੇਤਰ ਦੇ ਵਿੱਚ ਵੀ S P S hospital ਦੇ ਵੱਲੋਂ ਸਮੇਂ-ਸਮੇਂ ਤੇ ਵੱਡੇ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਰਹੇ ਨੇ। ਫਿਰ ਚਾਹੇ ਫ੍ਰੀ ਮੈਡੀਕਲ ਕੈਂਪ ਹੋਣ, ਖੂਨਦਾਨ ਕੈਂਪ ਹੋਣ ਜਾਂ ਕੋਈ ਹੋਰ ਤਰ੍ਹਾਂ ਦੇ ਕੈਂਪ ਆਯੋਜਿਤ ਕਰਕੇ ਮਰੀਜ਼ਾਂ ਨੂੰ ਜਾਗਰੂਕਤਾ ਦਿੱਤੀ ਜਾਂਦੀ ਰਹੀ ਹੈ। ਤਾਂ ਇਸੇ ਲੜੀ ਤਹਿਤ ਐਮ ਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ ਤਹਿਤ ਹਸਪਤਾਲ ਦੇ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦਾ ਉਦਘਾਟਨ ਏ ਸੀ ਪੀ ਟ੍ਰੈਫਿਕ ਲੁਧਿਆਣਾ ਚਰਨਜੀਤ ਲਾਂਬਾ ਵੱਲੋਂ ਅਤੇ ਡਿਪਟੀ ਡਾਇਰੈਕਟਰ ਸੁ- ਡਾਕਟਰ ਸੁਨੀਲ ਕਤਿਆਲ ਵੱਲੋਂ ਕੀਤਾ ਗਿਆ। ਇਸ ਮੌਕੇ ਏ ਸੀ ਪੀ ਲਾਂਬਾ ਨੇ ਪਬਲਿਕ ਨੂੰ ਵੀ ਪ੍ਰੇਰਿਤ ਕੀਤਾ ਕਿ ਉਹ ਵੀ ਖੂਨਦਾਨ ਕੈਂਪਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਕਿ ਜ਼ਰੂਰਤ ਸਮੇਂ ਅਗਰ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ ਤਾਂ ਉਸ ਦੀ ਘਾਟ ਪੂਰੀ ਕੀਤੀ ਜਾ ਸਕੇ। ਇਸ ਮੌਕੇ ਪੁਲਿਸ ਮੁਲਾਜ਼ਮਾਂ ਸਮੇਤ ਖੁਦ ਵੀ ਏ ਸੀ ਪੀ ਲਾਂਬਾ ਵੱਲੋਂ ਖੂਨਦਾਨ ਕਰਕੇ ਇਸ ਕੈਂਪ ਦੇ ਵਿੱਚ ਹਿੱਸੇਦਾਰੀ ਨਿਭਾਈ ਗਈ। ਇਸ ਮੌਕੇ ਡਾਕਟਰ ਉਰਵਸ਼ੀ ਅਤੇ ਪੀ ਆਰ ਓ ਲਖਵੀਰ ਸਿੰਘ ਬੱਦੋਵਾਲ ਨੇ ਵੀ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਨੂੰ ਸਨਮਾਨਿਤ ਕੀਤਾ ਅਤੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏ ਸੀ ਪੀ ਲਾਂਬਾ ਅਤੇ ਡਾਕਟਰ ਸੁਨੀਲ ਕਤਿਆਲ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਏਸੀਪੀ ਸਾਹਿਬ, ਅੱਜ ਕੀ ਪ੍ਰੋਗਰਾਮ ਹੈ ਜੀ?
S P S hospital ਵਿਖੇ ਬਲੱਡ ਡੋਨੇਸ਼ਨ ਇੱਕ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਮੈਨੂੰ ਵੀ ਆਉਣ ਦਾ ਮੌਕਾ ਮਿਲਿਆ ਔਰ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਦੇ ਵਿੱਚ ਸ਼ਾਮਿਲ ਹੋ ਕੇ। S P S hospital ਸਿਹਤ ਸੇਵਾਵਾਂ ਦੇ ਖੇਤਰ ਵਿੱਚ ਬਹੁਤ ਹੀ ਸ਼ਲਾਘਾਯੋਗ ਯੋਗਦਾਨ ਦੇ ਰਿਹਾ ਔਰ ਸਮਾਜ ਭਲਾਈ ਦੇ ਕੰਮਾਂ ਵਿੱਚ ਵੀ ਵੱਧ ਚੜ੍ਹ ਕੇ ਇਹਨਾਂ ਵੱਲੋਂ ਹਿੱਸਾ ਲਿਆ ਜਾਂਦਾ। ਤੋ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਇਸ ਵਿੱਚ ਮੈਂ ਔਰ ਮੇਰੇ ਸਟਾਫ ਦੇ ਕੁਝ ਕਰਮਚਾਰੀਆਂ ਵੱਲੋਂ ਵੀ ਬਲੱਡ ਡੋਨੇਟ ਕੀਤਾ ਗਿਆ ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਬਲੱਡ ਡੋਨੇਸ਼ਨ ਨੂੰ ਇੱਕ ਆਪਣੇ ਜ਼ਿੰਦਗੀ ਦਾ ਹਰੇਕ ਆਦਮੀ, ਹਰੇਕ ਸਵਸਥ ਆਦਮੀ ਨੂੰ ਹਿੱਸਾ ਬਣਾਉਣਾ ਚਾਹੀਦਾ, ਤਾਂ ਜੋ ਜਿਹੜੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਧੰਨਵਾਦ।
ਮੈਂ doctor Sunil Katyal, Deputy Director Medical Services, S P S Hospital, ਅੱਜ ਇਹ ਦੱਸਣਾ ਚਾਹੁੰਦਾ ਕਿ S P S hospital 'ਚ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਇੱਥੇ ਬਲੱਡ ਦੇਣ ਲਈ ਬੜੇ ਡੋਨਰ ਦੂਰੋਂ ਦੂਰੋਂ ਆਏ ਨੇ। S P S hospital ਜੋ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਨਾਂ ਦਾ ਬਣਿਆ ਹੋਇਆ, ਸਾਨੂੰ ਸਤਿਗੁਰੂ ਉਦੇ ਸਿੰਘ ਜੀ ਇਹੋ ਹੀ ਕਹਿੰਦੇ ਆ ਕਿ ਸਮਾਜ ਸੇਵਾ ਦੇ ਕੰਮ ਕਰਦੇ ਰਹੋ। ਉਸੇ ਉਹਨਾਂ ਦੀ ਦਿਖਾਈ ਹੋਈ ਡਾਇਰੈਕਸ਼ਨ ਦੇ ਵਿੱਚ ਚੱਲਦੇ ਹੋਏ ਇਹ ਕੈਂਪ ਲਗਾਇਆ ਗਿਆ ਹੈ। ਔਰ ਮੈਂ ਬਲੱਡ ਡੋਨਰਸ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਜਿਹੜਾ ਬਲੱਡ ਦੇ ਰਹੇ ਹੋ, you are not losing anything. ਤੁਸੀਂ ਕਿਸੇ ਨੂੰ ਇੱਕ ਲਾਈਫ ਦੇ ਰਹੇ ਹੋ ਤੇ ਪਲੱਸ ਤੁਸੀਂ ਆਪਣੀ ਤੁਹਾਡੀ ਮਸ਼ੀਨਰੀ ਐਕਟੀਵੇਟ ਹੁੰਦੀ ਹੈ ਬਲੱਡ ਬਣਾਉਣ ਦੀ, ਨਵੇਂ ਨਵੇਂ ਸੈੱਲ ਬਣਦੇ ਆ। ਸਾਨੂੰ ਮਤਲਬ ਤੇ we don't lose anything, rather we gain health by donating blood.
ਤੇ ਇਹ ਬੜਾ ਇੱਕ ਸਮਾਜ ਸੇਵੀ ਕੰਮ ਹੈ, ਇਹਨੂੰ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ ਤੇ ਇਹਦੇ 'ਚ ਸਭ ਦਾ ਫਾਇਦਾ ਹੈ।
ਹਾਂ ਸਰ, ਪੁਲਿਸ ਮੁਲਾਜ਼ਮਾਂ ਵੱਲੋਂ ਵੀ ਬਲੱਡ ਦਿੱਤਾ ਜਾ ਰਿਹਾ ਜੀ?
ਹਾਂ, ਪੰਜਾਬ ਪੁਲਿਸ ਸਮੇਂ ਤੋਂ ਸਮੇਂ ਬੜਾ ਅੱਛਾ ਕੰਮ ਕਰ ਰਹੀ ਹੈ। ਅੱਜ ਲਾਮਾ ਸਾਹਿਬ ਆਏ ਹੋਏ ਨੇ ਔਰ ਉਹ ਖੁਦ ਬਲੱਡ ਦੇਣਾ ਚਾਹ ਰਹੇ ਨੇ ਸਾਡੇ ਏਰੀਏ 'ਚ। ਬੜੀ ਅੱਛੀ ਗੱਲ ਹੈ ਔਰ ਇਹਦੇ ਨਾਲ ਪਬਲਿਕ ਨੂੰ ਬਹੁਤ ਮੋਟੀਵੇਸ਼ਨ ਮਿਲੇਗੀ।